ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਅ, ਚਮਕੌਰ ਸਿੰਘ, ਪਿੰਡ ਲੀਰਾ, ਮਜ਼ਦੂਰ ਸੰਘਰਸ਼ ਯੂਨੀਅਨ ਦਾ ਮੀਤ ਪ੍ਰਧਾਨ।
ਸਰ ਜੀ, ਅੱਜ ਤੁਸੀਂ ਈ ਰਿਕਸ਼ਾ ਯੂਨੀਅਨ ਤੇ ਆ- ਆਪਦੀ ਆ- ਆਏ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਅੱਜ ਈ ਰਿਕਸ਼ਾ ਯੂਨੀਅਨ ਮਜ਼ਦੂਰ ਸੰਘਰਸ਼ ਯੂਨੀਅਨ ਵਿੱਚ ਸ਼ਾਮਲ ਹੋ ਰਹੀ ਆ। ਇਹਦੇ ਵਾਸਤੇ ਕਸਮ ਚੁੱਕ ਰਹੇ ਆ ਕਿ ਅਸੀਂ ਇਮਾਨਦਾਰੀ ਨਾਲ ਕੰਮ ਕਰਾਂਗੇ। ਉਹ ਇਹਨਾਂ ਦੀ ਹੁਣ ਕਸਮ ਖਾ ਲਓ। ਸਾਰੇ ਸਾ- ਆਪਣਾ ਆਪਣਾ ਨਾਮ ਬੋਲੋ।
ਰਮਨਦੀਪ। ਸਤਵੰਤ ਸਿੰਘ। ਵਾਹਿਗੁਰੂ ਸਿੰਘ।
ਪਿਤਾ ਦਾ ਨਾਮ?
ਪਿਆਰਾ ਸਿੰਘ।
ਹੁਣ ਤੁਸੀਂ ਮੇਰੇ ਮਗਰ ਮਗਰ ਬੋਲਣਾ, ਠੀਕ ਆ? ਮੈਂ ਅੱਜ ਤੋਂ ਪ੍ਰਣ ਕਰਦਾ ਹਾਂ
ਮੈਂ ਅੱਜ ਤੋਂ ਪ੍ਰਣ ਕਰਦਾ ਹਾਂ
ਕਿ ਮੈਂ ਮਜ਼ਦੂਰ ਸੰਘਰਸ਼ ਯੂਨੀਅਨ ਵਿੱਚ
ਕਿ ਮੈਂ ਮਜ਼ਦੂਰ ਸੰਘਰਸ਼ ਯੂਨੀਅਨ ਵਿੱਚ
ਸ਼ਾਮਲ ਹੋ ਕੇ ਮਜ਼ਦੂਰਾਂ ਦੇ ਲਾਲ ਝੰਡੇ ਦੇ ਹੇਠਾਂ
ਸ਼ਾਮਲ ਹੋ ਕੇ ਮਜ਼ਦੂਰਾਂ ਦੇ ਲਾਲ ਝੰਡੇ ਦੇ ਹੇਠਾਂ ਕੰਮ ਕਰੂੰਗਾ।
ਕੰਮ ਕਰੂੰਗਾ, ਕੋਈ ਅਜਿਹਾ ਗਲਤ ਕੰਮ ਨਹੀਂ ਕਰੂੰਗਾ
ਕੋਈ ਇਹੋ ਜਿਹਾ ਗਲਤ ਕੰਮ ਨਹੀਂ ਕਰੂੰਗਾ ਕਿ ਸਾਡੀ ਯੂਨੀਅਨ ਦੀ
ਕਿ ਸਾਡੀ ਯੂਨੀਅਨ ਦੀ ਅਹ, ਬੇਇੱਜ਼ਤੀ ਹੋਵੇ।
ਬੇਇੱਜ਼ਤੀ ਹੋਵੇ।
ਮੈਂ ਯੂਨੀਅਨ ਦਾ ਸਦਾ ਵਫਾਦਾਰ ਰਹੂੰਗਾ।
ਮੈਂ ਯੂਨੀਅਨ ਦਾ ਸਦਾ ਵਫਾਦਾਰ ਰਹੂੰਗਾ।
ਮੈਂ ਗਰੀਬਾਂ ਦੇ ਹੱਕਾਂ ਲਈ
ਮੈਂ ਗਰੀਬਾਂ ਦੇ ਹੱਕਾਂ ਲਈ
ਅਤੇ ਗਰੀਬਾਂ ਦੇ ਹੁੰਦੇ ਅੱਤਿਆਚਾਰਾਂ ਲਈ
ਅਤੇ ਗਰੀਬਾਂ ਦੇ ਅੱਤਿਆਚਾਰਾਂ ਲਈ ਹਮੇਸ਼ਾ ਲਈ ਲੜਾਂਗਾ।
ਹਮੇਸ਼ਾ ਲਈ ਲੜਾਂਗਾ। ਮੈਂ ਕੋਈ ਜਾਤ ਪਾਤ ਦਾ ਜਾਂ ਧਰਮ ਦਾ ਵਿਤਕਰਾ ਨਹੀਂ ਕਰਾਂਗਾ।
ਮੈਂ ਕੋਈ ਜਾਤ ਪਾਤ ਦਾ ਜਾਂ ਧਰਮ ਦਾ ਵਿਤਕਰਾ ਨਹੀਂ ਕਰਾਂਗਾ।
ਆਖਰ ਵਿੱਚ ਮੈਂ ਇਹੀ ਕਹੂੰਗਾ
ਆਖਰ ਵਿੱਚ ਮੈਂ ਇਹੀ ਕਹੂੰਗਾ
ਕਿ ਮੈਂ ਆਪਣੀ ਮਰਜ਼ੀ ਨਾਲ
ਕਿ ਮੈਂ ਆਪਣੀ ਮਰਜ਼ੀ ਨਾਲ
ਬਿਨਾਂ ਕਿਸੇ ਦੇ ਦਬਾਅ ਤੋਂ ਮਜ਼ਦੂਰ ਸੰਘਰਸ਼ ਯੂਨੀਅਨ ਵਿੱਚ ਸ਼ਾਮਲ ਨਹੀਂ ਹੋਇਆ।
ਬਿਨਾਂ ਕਿਸੇ ਦੇ ਦਬਾਅ ਤੋਂ ਸੰਘਰਸ਼ ਯੂਨੀਅਨ ਵਿੱਚ ਸ਼ਾਮਲ ਨਹੀਂ ਹੋਇਆ।
ਮੈਂ ਆਪਣੀ ਮਰਜ਼ੀ ਨਾਲ ਮਜ਼ਦੂਰ ਸੰਘਰਸ਼ ਯੂਨੀਅਨ ਵਿੱਚ
ਮੈਂ ਆਪਣੀ ਮਰਜ਼ੀ ਨਾਲ ਮਜ਼ਦੂਰ ਸੰਘਰਸ਼ ਯੂਨੀਅਨ ਵਿੱਚ
ਅੱਜ ਅ, ਸ਼ਾਮਲ ਹੋਇਆ ਹਾਂ ਅਤੇ ਹਮੇਸ਼ਾ ਲਈ
ਸ਼ਾਮਲ ਹੋਇਆ ਹਾਂ ਅਤੇ ਹਮੇਸ਼ਾ ਲਈ
ਮਜ਼ਦੂਰ ਸੰਘਰਸ਼ ਯੂਨੀਅਨ ਨੂੰ
ਮਜ਼ਦੂਰ ਸੰਘਰਸ਼ ਯੂਨੀਅਨ ਨੂੰ ਚੜ੍ਹਦੀ ਕਲਾ ਵਿੱਚ ਰੱਖਾਂਗਾ।
ਚੜ੍ਹਦੀ ਕਲਾ ਵਿੱਚ ਰੱਖਾਂਗਾ। ਹੁਣ ਤਿੰਨ ਵਾਰੀ ਆਪਾਂ ਨਾਅਰੇ ਲਾਉਣੇ ਆ। ਮਜ਼ਦੂਰ ਸੰਘਰਸ਼ ਯੂਨੀਅਨ ਦੀ ਮਜ਼ਦੂਰ ਸੰਘਰਸ਼ ਯੂਨੀਅਨ ਮਜ਼ਦੂਰ ਸੰਘਰਸ਼ ਯੂਨੀਅਨ
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਪ੍ਰਧਾਨ ਸਾਹਿਬ।
ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਕਾਮਰੇਡ ਭਰਪੂਰ ਸਿੰਘ ਜੀ, ਪਿੰਡ ਛੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ।
ਸਰ, ਅੱਜ ਈ ਰਿਕਸ਼ਾ ਤੇ ਤੁਹਾਡੀ ਮੀਟਿੰਗ ਹੋਈ ਹੈ, ਇਹਦੇ ਬਾਰੇ ਤੁਸੀਂ ਕੀ- ਕੀ ਕਹਿਣਾ ਚਾਹੁੰਦੇ ਜੀ?
ਇਹਦੇ ਬਾਰੇ ਅਸੀਂ ਕਹਾਂ ਵੀ ਵੀ ਜਿਹੜੀ ਮਜ਼ਦੂਰ ਯੂਨੀਅਨ ਸਾਡੇ ਨਾਲ ਆਈ ਅੱਜ, ਅਸੀਂ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਵੀ ਕੋਈ ਦੁੱਖ ਤਕਲੀਫ ਆ, ਕੋਈ ਵੀ ਪਰੇਸ਼ਾਨੀ ਆ, ਉਹਦੇ ਵਿੱਚ ਅਸੀਂ ਡਟ ਕੇ ਸਾਥ ਦੇਵਾਂਗੇ, ਡਟ ਕੇ ਮਦਦ ਕਰਾਂਗੇ।
ਅਸੀਂ ਜਿਹੜਾ ਕਰਕੇ ਇਹ ਸਾਮ ਸਾਡੇ ਨਾਲ ਵੀਰ ਹੋਏ ਆ, ਚਾਹੇ ਉਹ ਐਸੀਆਂ ਦੇ ਪਰਿਵਾਰ ਹੋਵੇ, ਚਾਹੇ ਉਹ ਜਨਰਲ ਦਾ ਹੋਵੇ, ਸਾਨੂੰ ਇਹਦੇ ਵਿੱਚ ਕੋਈ ਫਰਕ ਨਹੀਂ। ਸਾਡਾ ਇਹਦੇ ਲਈ ਸ ਖੁੱਲ੍ਹਾ ਸੱਦਾ, ਚਾਹੇ ਉਹ ਐਸਸੀ ਪਰਿਵਾਰਾਂ 'ਚੋਂ ਹੋਵੇ, ਚਾਹੇ ਜਨਰਲ ਪਰਿਵਾਰਾਂ 'ਚੋਂ ਹੋਵੇ, ਚਾਹੇ ਮੁਸਲਮਾਨ ਵੀਰ ਆ, ਚਾਹੇ ਈਸਾਈ ਆ, ਚਾਹੇ ਸਿੱਖ ਆ, ਸਾਡੀ ਯੂਨੀਅਨ ਦੇ ਨਾਲ ਆਉਣ ਲਈ ਖੁੱਲ੍ਹਾ ਸੱਦਾ ਵਾ।
ਪੁਲ ਦੇ ਹੇਠਾਂ। ਹਾਂ, ਕਿੱਥੇ ਆ? ਪੁਲ ਦੇ ਹੇਠਾਂ ਵਾਂ,
ਕਿਸੇ ਨਾਲ ਦਰੈਤ ਭਾਵਨਾ ਨਹੀਂ ਕੀਤੀ ਜਾਊਗੀ।
ਪੁਲ ਦੇ ਹੇਠਾਂ, ਪੁਲ ਦੇ ਹੇਠਾਂ।
ਜੋ ਕਿ ਹੱਕ ਦੀ ਲੜਾਈ ਆ,
ਹਾਂ, ਪੁਲ ਦੇ ਹੇਠਾਂ, ਰੇਲਵੇ ਪੁਲ ਦੇ ਹੇਠਾਂ।
ਉਹ ਅਸੀਂ ਲੜਦੇ ਰਹਾਂਗੇ, ਹਮੇਸ਼ਾ ਵਾਸਤੇ ਲੜੇ ਹਾਂ, ਲੜਦੇ ਰਹਾਂਗੇ। ਜਿਵੇਂ ਕਿ ਤਿੰਨ ਸਾਲ ਤੋਂ ਸਾਡਾ ਸਾਢੇ ਤਿੰਨ ਸਾਲ ਤੋਂ ਧਰਨਾ ਚੱਲਦਾ, ਉੱਥੇ ਵੀ ਅਸੀਂ ਲੜ ਰਹੇ ਹਾਂ, ਹੋਰ ਵੀ ਧਰਨਿਆਂ 'ਤੇ ਲੜ ਰਹੇ ਹਾਂ। ਜਿਵੇਂ ਖਾੜਾ ਪਿੰਡ ਆ, ਉੱਥੇ ਧਰਨਾ ਚੱਲ ਰਿਹਾ। ਜਿਵੇਂ ਕਿ ਭਗਵੰਤ ਮਾਨ ਹਰ ਇੱਕ ਪਾਸੇ ਪਿੱਠ ਛੁਰਾ ਮਾਰਨ ਨੂੰ ਫਿਰਦਾ ਵਾ, ਅਸੀਂ ਉਹਦੇ ਬਿਲਕੁਲ ਖਿਲਾਫ ਚੱਲਦੇ ਹਾਂ ਵੀ ਕਿਸੇ ਨਾਲ ਧੱਕਾ ਨਾ ਹੋਵੇ, ਚਾਹੇ ਉਹ ਕਿਸੇ ਵੀ ਜਾਤੀ ਨਾਲ ਸੰਬੰਧ ਹੋਵੇ। ਜਿਹੜੇ ਕਿ ਅੱਜ ਦੌਰ ਚੱਲ ਰਿਹਾ, ਜਿਹੜੇ ਕਿ ਮੋਦੀ ਮੀਡੀਆ ਹਰ ਇੱਕ ਥਾਂ ਦੱਸਦਾ ਵੀ ਪੰਦਰਾਂ ਵੀਹ ਮਿਜ਼ਾਈਲਾਂ ਸੁੱਟਤੀਆਂ, ਬਿਲਕੁਲ ਗਲਤ ਗੱਲ ਆ। ਇਹ ਹਵਾਵਾਂ ਨਹੀਂ ਉਡਾਉਣੀਆਂ ਚਾਹੀਦੀਆਂ, ਨਾ ਉਡਾਓ ਹਵਾਵਾਂ। ਜੋ ਵੀ ਸੱਚਾਈ ਆ, ਉਹਦਾ ਟਾਲਾ ਇੱਕ ਮੂਹਰੇ ਸੱਚਾਈ ਆਉਂਦੀ ਆ। ਜਿਹੜਾ ਕਿ ਮੋਦੀ ਆ, ਅੱਜ ਉਹ ਅਮਰੀਕਾ ਦੇ ਰਾਸ਼ਟਰਪਤੀ ਦੇ ਮੂਹਰੇ ਗੋਡੇ ਟੇਕ ਚੁੱਕਾ। ਜਿਹੜਾ ਜੰਗ ਦਾ ਐਲਾਨ ਸੀ, ਉਹ ਵੀ ਅਮਰੀਕਾ ਦਾ ਰਾਸ਼ਟਰਪਤੀ ਕਰ ਰਿਹਾ। ਜਿਹੜਾ ਜੰਗ ਬੰਦ ਕਰਨ ਦਾ ਵੀ ਰਾਸ਼ਟਰਪਤੀ ਰਾਜ ਕਰ ਲਿਆ ਕਰਦਾ ਵਾ। ਅਸੀਂ ਮੋਦੀ ਸਾਹਿਬ ਨੂੰ ਕਹਿਣਾ ਚਾਹੁੰਦੇ ਆ ਵੀ ਜਿਹੜੇ ਕਿ ਘੱਟ ਪਰਿਵਾਰਾਂ, ਘੱਟ ਗਿਣਤੀਆਂ ਦੇ ਨੇ, ਉਹਨਾਂ ਦੇ ਹਮਲੇ ਨਾ ਹੋਣ, ਚਾਹੇ ਉਹ ਮੁਸਲਮਾਨ ਹੋਵੇ, ਚਾਹੇ ਉਹ ਹਿੰਦੂ ਹੋਵੇ। ਅਸੀਂ ਚੇਤਾਵਨੀ ਦਿੰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਸਾਹਿਬ ਨੂੰ ਵੀ ਤੁਹਾਡਾ ਬਹੁਤ ਮਾੜਾ ਹਾਲ ਹੋਊਗਾ।
ਅੰਤ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਅੰਤ ਵਿੱਚ ਮੈਂ ਇਹ ਕਹਿਣਾ ਚਾਹੂੰਗਾ ਵੀ ਜਿਹੜੇ ਦੰਗੇ ਹੋ ਰਹੇ ਆ, ਦੰਗੇ ਕਰਾ ਰਹੇ ਨੇ ਲੋਕ, ਉਹਨਾਂ ਵਾਸਤੇ ਮੋੜ ਬਹੁਤ ਮਾੜੀ ਗੱਲ ਆ, ਦੰਗੇ ਨਾ ਕਰਾਉਣ। ਭਗਵੰਤ ਮਾਨ ਉਹਦੇ ਮੂਹਰੇ ਗੋਡੇ ਟੇਕੀ ਬੈਠਾ, ਉਹ ਰਾਸ਼ਟਰਪਤੀ ਮੂਹਰੇ ਹਿੰਦੁਸਤਾਨ ਤੇ ਟੇਕੀ ਬੈਠਾ। ਅਸੀਂ ਕਹਿੰਦੇ ਅਸੀਂ ਆਜ਼ਾਦ ਹਾਂ, ਸਾਡੀ ਆਜ਼ਾਦੀ ਇਹਦੇ ਵਿੱਚ ਕੋਈ ਨਹੀਂ ਹੈ। ਅਸੀਂ ਤਾਂ ਅਜੇ ਵੀ ਗੁਲਾਮ ਦੇ ਗੁਲਾਮ ਆ, ਜਦੋਂ ਰਾਸ਼ਟਰਪਤੀ ਅਮਰੀਕਾ ਦੇ ਇੱਥੇ ਹੁਕਮ ਚੱਲ ਰਹੇ ਨੇ। ਜਿਹੜਾ ਲਾਸਟ ਦੇ ਵਿੱਚ ਮੈਂ ਕਹਿਣਾ ਚਾਹੂੰਗਾ ਵੀ ਸਾਡੇ ਨਾਲ ਆਟੋ ਯੂਨੀਅਨ ਵਾਲੇ ਵੀਰ ਸਾਡੇ ਨਾਲ ਸ਼ਾਮਲ ਹੋਏ ਨੇ ਅੱਜ, ਅਸੀਂ ਧੰਨਵਾਦ ਕਰਦੇ ਹਾਂ। ਸਾਡਾ ਜਿਹੜਾ ਸੈਕਟਰੀ ਆ, ਧੰਨਵਾਦ ਕਰਦੇ ਹਾਂ। ਖਜ਼ਾਨਚੀ ਦਾ ਧੰਨਵਾਦ ਕਰਦੇ ਹਾਂ, ਜਿਹੜਾ ਕਿ ਪ੍ਰਧਾਨ ਮੌਜੂਦਾ ਵਾ, ਤੇ ਜਿਹੜੇ ਵੀਰ ਮੇਰੇ ਨਾਲ ਆਏ ਨੇ, ਚਾਹੇ ਉਹ ਮੈਂਬਰ ਨੇ ਪਾਰਟੀ ਦੇ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਦੂਜਾ ਧੰਨਵਾਦ ਕਰਦੇ ਹਾਂ ਅਸੀਂ ਜਿਹੜਾ ਕਿ ਸਾਡਾ ਮੀਡੀਆ ਵਾ, ਜਿਹਨੂੰ ਅਸੀਂ ਚੌਥਾ ਥੰਮ ਕਹਿ ਦਿੰਦੇ, ਉਹਦਾ ਧੰਨਵਾਦ ਕਰਦੇ ਨੇ ਜਗਜੀਤ ਮਸਾਲ ਦਾ।
ਅੰਤ ਵਿੱਚ ਮੈਂ ਫੇਰ ਇਹੀ ਕਹਿਣਾ ਚਾਹੂੰਗਾ ਵੀ ਜਿੱਥੇ ਸਾਡਾ ਇਕੱਠ ਆ, ਉੱਥੇ ਹੀ ਲੋਹੇ ਦੀ ਲਾਠ ਆ। ਜੇ ਸਾਡਾ ਇਕੱਠ ਆ ਤਾਂ ਸਾਰਾ ਕੁਛ ਆ, ਜੇ ਇਕੱਲੇ ਇਕੱਲੇ ਆ ਤਾਂ ਸਾਡੇ ਕੁੱਟ ਪੈਣੀ ਆ। ਜੇ ਕੁੱਟ ਤੋਂ ਬਚਣਾ ਤਾਂ ਆਪਾਂ ਇਕੱਠੇ ਜ਼ਰੂਰ ਹੋਵੋ, ਚਾਹੇ ਵੀਹ ਹੋਵੋ, ਚਾਹੇ ਪੰਜਾਹ ਹੋਵੋ, ਆਪਾਂ ਗੇਟ ਰੋਕਣ ਜੋਗੇ ਹੋ ਜਾਂਦੇ ਆ। ਅਸੀਂ ਕਹਿੰਦੇ ਜੇ ਪੰਜਾਹ ਵਾ ਅਸੀਂ ਗੇਟ ਰੋਕ ਸਕਦੇ ਹਾਂ ਐਸਐਸਪੀ ਦਾ, ਚਾਹੇ ਡਿਪਟੀ ਹੋਵੇ, ਚਾਹੇ ਐਸਡੀਐਮ ਹੋਵੇ, ਸਾਨੂੰ ਕਿਸੇ ਦੀ ਪਰਵਾਹ ਨਹੀਂ। ਅਸੀਂ ਆਜ਼ਾਦ ਚੱਲਦੇ ਹਾਂ, ਆਜ਼ਾਦ ਹੀ ਰਹਿਣਾ ਵਾ। ਜਿਹੜਾ ਲਾਲ ਝੰਡਾ ਨੂੰ ਕੋਈ ਨਹੀਂ ਦਬਾ ਸਕਿਆ, ਮੋਦੀ ਵਰਗੇ ਨਹੀਂ ਦਬਾ ਸਕੇ, ਨਾ ਹੀ ਅਸੀਂ ਦ- ਦਵਾਂਗੇ। ਜੈ ਜਨਤਾ।
ਹਾਂਜੀ।
ਜਿਹੜਾ ਕਿ ਮੈਂ ਐਂਡ ਤੇ ਇੱਕ ਚੀਜ਼ ਕਹਿਣੀ ਭੁੱਲ ਗਿਆ ਸੀਗਾ ਮੈਂ, ਉਹ ਦੁਬਾਰੇ ਚਲੋ ਮਾਫੀ ਮੰਗਦਾ, ਮੇਰੇ ਦਿਮਾਗ ਚੋਂ ਕੋਈ ਗੱਲ ਨਿਕਲ ਜਾਂਦੀ ਆ ਵੀ ਜਿਹੜਾ ਵੀ ਸਾਡੇ ਨਾਲ ਇਹ ਯੂਨੀਅਨ ਦੇ ਨੁਮਾਇੰਦੇ ਆਏ ਨੇ, ਉਹਨਾਂ ਦਾ ਅਸੀਂ ਸਨਮਾਨਿਤ ਕਰਨ ਲੱਗੇ ਆ ਸਰੋਪੇ ਪਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਂ ਜੀ ਆਪਣਾ?
ਸਤਵੰਤ ਸਿੰਘ ਜੀ।
ਸਰ ਜੀ, ਅੱਜ ਤੁਹਾਨੂੰ ਸੰਸਾਰ ਮ- ਮਜ਼ਦੂ- ਮਜ਼ਦੂਰ ਦੇ ਪ੍ਰਧਾਨ ਨੇ ਸਨਮਾਨਿਤ ਕੀਤਾ ਵਾ, ਇਹਦੇ ਬਾਰੇ ਤੁਸੀਂ ਕੀ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ ਜੇ ਇਹਨਾਂ ਨੇ ਸਾਨੂੰ ਇਸ ਕਾਬਲ ਸਮਝਿਆ, ਸਾਨੂੰ ਸਨਮਾਨ ਕੀਤਾ।
ਹਾਂਜੀ ਸਰ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਰਮਨਦੀਪ ਸਿੰਘ ਹੈ ਜੀ।
ਸਰ ਜੀ, ਅੱਜ ਤੁਹਾਨੂੰ ਸਨਮਾਨਿਤ ਕੀਤਾ ਗਿਆ ਵਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਜ਼ਦੂਰ ਮਜ਼ਦੂਰ ਯੂਨੀਅਨ ਦਾ, ਜਿਨ੍ਹਾਂ ਨੇ ਸਾਨੂੰ ਮਤਲਬ ਇਸ ਲਾਇਕ ਸਮਝਿਆ ਤੇ ਆਪਣੇ ਨਾਲ ਜੋੜਿਆ। ਅਸੀਂ ਇਹਨਾਂ ਦਾ ਆਪਦਾ ਦਿਲੋਂ ਧੰਨਵਾਦ ਕਰਦੇ ਹਾਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।